Roti making. Oh my gosh.
ਆ ਗਿਆ ਬਾਰਾਂ ਵਜੇ ਉੱਠ ਕੇ।
Yeah, good morning. Have a nice day.
good morning ਦਾ ਪਿਓ ਨਾ ਹੋਵੇ।
Hi, ਪਾਲੇ ਦੀ ਕੁੜੀ। Hi, hi.
ਮੇਰੇ ਕੋਲ ਸਿੱਪੀ ਆ, ਮੈਂ ਇੱਕ ਠੋਕਣੀ ਆ।
ਐਦਾਂ ਦੇ ਤੁਸੀਂ ਉੱਚੇ
ਵੀ ਕਿਸੇ ਦਾ ਲਿਹਾਜ਼ ਹੀ ਹੈ ਨਹੀਂ ਤੈਨੂੰ ਭੋਰਾ ਮਾਸਾ।
ਐਦਾਂ ਦੇ ਉੱਚੇ ਲਫ਼ਜ਼ ਜਿਹੜੇ ਤੁਸੀਂ ਨਹੀਂ ਯੂਜ਼ ਕਰ ਸਕਦੇ, ਕਿਉਂਕਿ ਇਸ ਨੂੰ ਵਾਇਲੈਂਸ ਮੰਨਿਆ ਜਾਂਦਾ ਹੈ according to Snapchat algorithm. So that's why
Snapchat ਤਾਂ ਤੇਰੀ ਮੈਂ ਕੱਢ ਦੂੰਗੀ ਇੱਥੇ ਚੰਗੀ ਤਰ੍ਹਾਂ।
so that's why ਆਪ ਪਲੀਜ਼ कृपया प्यार से बोले।
ਜਦੋਂ ਇੱਕ ਨਾਸਾਂ ਤੇ ਠੁੱਕ ਗਈ ਵਗੀ ਤਾਂ ਧੀਰੀ ਤੇਰੀ ਚੰਗੀ ਤਰ੍ਹਾਂ।
नासा पे कैसे ठोक दे।
ਖਾ ਲਈਆਂ ਫਰੀ ਦੀਆਂ ਰੋਟੀਆਂ?
ਅਜੇ ਕਿਸੇ ਨੇ ਖਾਧੀਆਂ, ਪਕਾ ਕੇ ਰੱਖੀਆਂ।
ਮੈਂ ਖਾ ਲਈਆਂ।
ਮੈਂ ਫਰੀ ਦੀਆਂ ਨਹੀਂ ਖਾਧੀਆਂ, ਮੈਂ ਆਪਦਾ ਕੰਮ ਕਰਕੇ ਖਾਣ ਲੱਗੀ ਆ।
ਹੂੰ।
ਫਰੀ ਦੀਆਂ ਤੂੰ ਖਾਣ ਵਾਲਾ ਵਾ।
ਅੱਜ ਰੱਬ ਵੀ ਰੋਣ ਲੱਗ ਪਿਆ ਤੇਰੇ ਤੇ ਤਾਂ।
ਮੇਰੇ ਤੇ ਰੱਬ ਨਹੀਂ ਰੋਂਦਾ, ਰੱਬ ਮੈਂ ਤਾਂ ਕਹਿੰਦੀ ਵਰੇ ਚੰਗੀ ਤਰ੍ਹਾਂ।
ਹਾਂ, ਰੋ ਪਿਆ ਰੱਬ ਤੇਰੇ ਤੇ।
ਮੇਰੇ ਤੇ ਨਹੀਂ ਰੋਂਦਾ ਰੱਬ।
ਰੋ ਪਿਆ।
ਉਹ ਆਂਦਾ ਇਹ ਕਿ ਬਾਰਾਂ ਵਜੇ ਉੱਠ ਕੇ ਆ ਗਿਆ ਤੇ ਮੈਂ ਇਹਨੂੰ ਅੰਦਰ ਵਾੜਾਂ ਫੇਰ।
ਰੋ ਪਿਆ। ਮੇਰੇ ਤਾਂ ਸੁਪਨੇ ਵੱਡੇ, ਮੈਂ ਤਾਂ ਲੇਟ ਉੱਠਣਾ ਤਾਂ।
ਰੋ ਪਿਆ ਇੱਥੇ।
I chose you.
ਭਾਵੇਂ ਦੋ ਤਿੰਨ ਕ੍ਰਿਕਟ ਦੇ ਮੈਚ ਕਰਾ ਦਈਏ ਤੇਰੇ ਮੱਥੇ ਤੇ।
ਤੇ ਕਰਾ ਦੇ।
ਹਾਂ, ਪਰ ਅੰਪਾਇਰ ਕਿੱਥੇ ਨੱਕ ਤੇ ਖੜੂਗਾ?
ਮੇਰਾ ਕਿਹੜਾ ਵੇਹਣਾ? ਆਹੋ।
ਹਾਂ, ਆਓ। ਸੋਲਰ ਦਾ ਸਾਨੂੰ ਇੰਨਾ।